ਅਗਰ ਇਸ ਗੇਮ ਦੀ ਆਪਾਂ ਗੱਲ ਕਰੀਏ, ਰਗਬੀ, ਬਹੁਤੇ ਲੋਕ ਨਹੀਂ ਜਾਣਦੇ। ਮੇਰਾ ਖਿਆਲ ਆ ਤੁਹਾਡੇ ਆਲੇ ਦੁਆਲੇ ਪਿੰਡ ਵਾਲਿਆਂ ਨੂੰ ਨਹੀਂ ਪਤਾ ਹੋਣਾ ਵੀ ਇਹ ਹੁੰਦੀ ਕੀ ਆ, ਖੇਡੀ ਕਿਵੇਂ ਜਾਂਦੀ।
ਹਾਂਜੀ, ਬਹੁਤ ਲੋਕ ਹਾਂਜੀ ਹਾਂਜੀ
ਤਾਂ ਤੁਸੀਂ ਇਸ ਗੇਮ ਵੱਲ ਆਏ, ਇਸ ਗੇਮ 'ਚ ਕਿਵੇਂ ਫਿਊਚਰ ਦੇਖਦੇ ਹੋ?
ਮੈਂ ਤਾਂ ਇਹ ਗੇਮ ਦੇ ਵਿੱਚ ਆਈ, ਪਹਿਲਾਂ ਤਾਂ ਮੈਂ ਆਪਣਾ ਮਤਲਬ ਥੋੜਾ ਆਪਾਂ ਸਰਕਾਰ ਨੂੰ ਹੀ ਕਹਿਣਾ ਚਾਹੁੰਦੇ ਹਾਂ, ਜੇ ਹਰ ਇੱਕ ਪਿੰਡ ਦੇ ਵਿੱਚ ਉਹ ਗਰਾਊਂਡ ਬਣਾਉਣ, ਹਨਾ ਜੀ। ਕਈ ਪੇਰੈਂਟਸ ਇਦਾਂ ਹੁੰਦੇ ਨੇ, ਆਪਣੇ ਜਿਹੜੀ ਕੁੜੀਆਂ ਨੂੰ ਬਾਹਰ ਨਹੀਂ ਭੇਜਦੇ ਹੈਗੇ। ਚਲੋ ਮੇਰੇ ਘਰਦਿਆਂ ਨੇ ਮੈਨੂੰ ਭੇਜਿਆ, ਮੈਂ 8-9 ਕਿਲੋਮੀਟਰ ਦੂਰ ਆਈ, ਹਨਾ, ਗਰਾਊਂਡ ਜਾਂਦੀ ਹਾਂ। ਕਈ ਨਹੀਂ ਭੇਜਦੇ। ਜੇ ਉਹ ਪਿੰਡ ਦੇ ਵਿੱਚ ਰਹਿ ਕੇ, ਹਨਾ ਜੀ, ਥੋੜਾ ਕੁੜੀਆਂ ਆਉਣ, ਮੈਂ ਹੀ ਸਿਖਾ ਦਿਆ ਕਰੂੰਗੀ ਚਲੋ ਥੋੜਾ ਬਹੁਤਾ, ਹਨਾ ਜੀ, ਜਾਂ ਕੋਈ ਕੋਚ ਸਾਡੇ ਪਿੰਡ 'ਚ ਹੀ ਆ ਜਾਇਆ ਕਰੂਗਾ। ਇੱਥੇ ਬਹੁਤ ਜਗ੍ਹਾ ਹੀ ਇੱਥੇ ਬਣਾਉਣ ਲਈ ਗਰਾਊਂਡ ਵਗੈਰਾ, ਤੇ ਇੱਥੇ ਆਉਣ ਤਾਂ ਕੁੜੀਆਂ ਥੋੜਾ ਬਾਹਰ ਨਿਕਲਣ, ਹਨਾ ਜੀ। ਤੇ
ਤਾਂ ਇਹ ਵੀ ਆ ਨਾ ਕਿ ਜੇ ਤਿੰਨ ਚਾਰ ਪਿੰਡਾਂ ਦਾ ਵੀ ਇੱਕ ਗਰਾਊਂਡ ਹੋਵੇ ਤਾਂ ਵੀ ਬੱਚਿਆਂ ਦਾ
ਤਾਂ ਵੀ ਬੱਚਿਆਂ ਦਾ ਫਿਊਚਰ ਵਧੀਆ ਬਣ ਸਕਦਾ।
ਭਾਵੇਂ ਸਰਕਾਰਾਂ ਦਾਅਵੇ ਕਰੀ ਜਾਣ, ਲੇਕਿਨ ਅਗਰ ਸਰਕਾਰਾਂ ਨੇ ਧਿਆਨ ਦਿੱਤਾ ਹੁੰਦਾ ਤਾਂ ਤੁਹਾਡੀ ਜਗ੍ਹਾ ਕੋਈ ਹੋਰ ਪਲੇਅਰ ਕਈ ਸਾਲ ਪਹਿਲਾਂ ਹੀ ਸਿਲੈਕਟ ਹੋ ਜਾਣਾ ਸੀ।
ਹਾਂਜੀ ਹਾਂਜੀ ਸਹੀ ਗੱਲ ਹੈ, ਮੇਰੇ ਤੋਂ ਹੋਰ ਵਧੀਆ ਪਲੇਅਰ ਹੁੰਦੇ, ਹਾਂਜੀ।